ਦੋਸਤੋ, ਅਨੰਦਪੁਰ ਸਾਹਿਬ ਦੇ ਸਤਲੁਜ ਦਰਿਆ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਨੰਦਪੁਰ ਸਾਹਿਬ ਦਾ ਜੋ ਕਿ ਵੱਡਾ ਪੁਲ, ਦੋ ਤਖਤਾਂ ਨੂੰ ਜੋੜਨ ਵਾਲਾ ਪੁਲ, ਜੋ ਕਿ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ, ਲਗਭਗ 1,30,000 ਕਿਊਸਕ ਦੇ ਲਾਗੇ ਪਾਣੀ ਛੱਡਿਆ ਜਾ ਰਿਹਾ। ਉਸ ਦੇ ਨਾਲ ਜੋ ਅਨੰਦਪੁਰ ਸਾਹਿਬ ਨੂੰ ਪੁਲ ਜਾਂਦਾ ਹੈ, ਵੱਡਾ ਪੁਲ, ਸਰਾਂ ਪੁਲ ਸੰਗਤਪੁਰ, ਇਹ ਸਾਹਮਣੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਗੱਡੀਆਂ ਉਹ ਵੀ ਆ ਚੁੱਕੀਆਂ ਹਨ ਤੇ ਪ੍ਰਸ਼ਾਸਨ ਪੂਰਾ ਹਰਕਤ ਵਿੱਚ ਹੈ। ਪਿਛਲੇ ਦਿਨੀ ਨੂਰਪੁਰ ਬੇਦੀ, ਜੋ ਕਿ ਬਾਬਾ ਸਤਨਾਮ ਸਿੰਘ ਦੀ ਇੱਕ ਅਪੀਲ ਤੇ ਸੰਗਤਾਂ ਨੇ ਕੱਟੇ ਭਰਨੇ ਸ਼ੁਰੂ ਕੀਤੇ ਤੇ ਮਿੱਟੀ ਦੇ ਆ ਸਾਹਮਣੇ ਵੀ ਤੁਸੀਂ ਦੇਖਦੇ ਢਾਹ ਲੱਗੀ ਹੋਈ ਹੈ। ਇਹ ਸਤਲੁਜ ਦਰਿਆ ਦੀਆਂ ਪਹਿਲਾਂ ਵੀ ਵੀਡੀਓ ਅਸੀਂ ਪਾਈਆਂ, ਪਰ ਅੱਜ ਜਿਹੜਾ ਬਹੁਤ ਭਿਆਨਕ ਰੂਪ ਹੈ ਜਿਹੜਾ ਸਤਲੁਜ ਦਾ, ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਪਾਣੀ ਹੈ ਜਿਹੜਾ ਗਾਹਾਂ ਮੰਡ ਏਰੀਏ, ਨੀਵੇਂ ਏਰੀਆ ਦੇ ਵਿੱਚ ਜਾਣਾ ਹੈ। ਸੋ ਸਾਰੇ ਹੀ ਆਪਣਾ ਬਚਾਅ ਰੱਖਿਓ, ਕਿਉਂਕਿ ਪੰਜਾਬ ਪਹਿਲਾਂ ਹੀ ਬਹੁਤ ਸੰਤਾਪ ਹੰਢਾ ਚੁੱਕਿਆ ਹੈ, ਜਿੱਥੇ ਕਿ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ, ਉਸ ਦੇ ਨਾਲ ਬਹੁਤ ਭਾਰੀ ਜਿਹੜਾ ਨੁਕਸਾਨ ਹੈ ਪੰਜਾਬ ਦਾ, ਇੱਕ ਨਹੀਂ ਕਈਆਂ ਜ਼ਿਲ੍ਹਿਆਂ ਦੇ ਵਿੱਚ। ਸੋ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਲਗਾਤਾਰ ਦਰਿਆਵਾਂ 'ਤੇ ਨਜ਼ਰ ਰੱਖੀ ਹੋਈ, ਨਹਿਰਾਂ 'ਤੇ ਨਜ਼ਰ ਰੱਖੀ ਹੋਈ। ਸੋ ਨੂਰਪੁਰ ਬੇਦੀ ਤੋਂ ਨੌਜਵਾਨ ਸਾਡੇ ਜਿਹੜੇ ਲਗਾਤਾਰ ਬੋਰੀਆਂ ਭਰ ਰਿਹਾ, ਅੱਜ 3 ਦਿਨ ਹੋ ਗਏ ਮਧੂਬਨ ਵਾਟਿਕਾ ਕੋਲ, ਜਿਸ ਵਿੱਚ ਕਿਸਾਨ ਜਥੇਬੰਦੀਆਂ, ਸਮਾਜਿਕ ਸੇਵਕ ਜਥੇਬੰਦੀਆਂ ਸਾਹਮਣੇ ਦਰਸ਼ਨ ਕਰੋ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਰ-ਬਾਰ ਜਾਇਜ਼ਾ ਲੈਂਦੇ ਹੋਏ ਦੋਹਾਂ ਸਾਈਡਾਂ ਚੈੱਕ ਕਰ ਰਹੇ ਹੈ ਤਾਂ ਜੋ ਕੋਈ ਅਣਹੋਣੀ ਘਟਨਾ ਨਾ ਹੋ ਜਾਵੇ। ਸੋ ਲਗਾਤਾਰ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਤਲੁਜ ਦਰਿਆ ਦੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਪਾਣੀ ਦਾ ਅੰਦਾਜ਼ਾ ਤੁਸੀਂ ਦੇਖ ਕੇ ਲਾ ਸਕਦੇ ਹੋ, ਪਾਣੀ ਦੀ ਆਵਾਜ਼ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨੀ ਤੇਜ਼ ਪਾਣੀ ਜਾ ਰਿਹਾ ਹੈ। Harpal Singh palli, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਲੋਕ ਨੂੰ।